ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਸਾਡੇ ਨਵੇਂ ਵਲੋਗ ਦੇ ਵਿੱਚ। ਤੇ ਅਸੀਂ ਸਾਰੇ ਜਣ ਚੱਲੇ ਹਾਂ ਜੀ ਗੁਰਦੁਆਰਾ ਸ੍ਰੀ ਕੰਧ ਸਾਹਿਬ ਮੱਥਾ ਟੇਕਣ। ਸੋ ਤੁਹਾਨੂੰ ਪਤਾ ਹੀ ਹੈ ਕਿ ਬਾਬੇ ਨਾਨਕ ਜੀ ਦਾ ਵਿਆਹ ਪੁਰਬ ਚੱਲ ਰਿਹਾ ਹੈ ਤੇ ਆਪਾਂ ਹਰ ਸਾਲ ਦੀ ਤਰ੍ਹਾਂ ਜਾਂਦੇ ਰਹਿੰਦੇ ਹਾਂ। ਸੋ ਅੱਜ ਸਾਡਾ ਪਹਿਲਾ ਦਿਨ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਕੀ ਹੋਏਗਾ। ਬਹੁਤ ਇੱਥੇ ਰੌਣਕਾਂ ਲੱਗੀਆਂ ਹੋਣਗੀਆਂ, ਤੁਹਾਨੂੰ ਸਭ ਕੁਝ ਦਿਖਾਉਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚੱਲੇ ਆ ਜੀ ਗੁਰਦੁਆਰਾ ਕੰਧ ਸਾਹਿਬ, ਬਾਬੇ ਨਾਨਕ ਦਾ ਵਿਆਹ ਵਾ ਤੇ ਹਰ ਸਾਲ ਦੀ ਤਰ੍ਹਾਂ ਜਾਈਦਾ ਵਾ। ਤੇ ਚਾਰ ਵੱਜ ਚੁੱਕੇ ਨੇ ਤੇ ਇਹ ਸੇਵਾਦਾਰ ਨੇ ਸਾਡੇ ਪਿੰਡ ਦੇ ਤੇ ਬਹੁਤ ਉਪਰਾਲਾ ਕਰਦੇ ਨੇ। ਸਵੇਰੇ ਉੱਠਦੇ ਨੇ, ਸਾਰਿਆਂ ਨੂੰ ਉਠਾਉਂਦੇ ਨੇ, ਕੋਈ ਉੱਠਦਾ ਕੋਈ ਨਹੀਂ ਵੀ ਉੱਠਦਾ, ਤੇ ਜ਼ੋਰ ਜ਼ਾਰ ਲਾ ਕੇ ਚਲੋ ਉਠਾਲੀਦਾ। ਤੇ ਅੱਜ ਪਹਿਲਾ ਦਿਨ ਸਾਡਾ ਤੇ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ ਗੁਰਦੁਆਰਾ ਕੰਧ ਸਾਹਿਬ ਦੀ। ਤੇ ਡੇਲੀ ਜਾਣਾ ਕਰਨਾ ਤੀਹ ਅਗਸਤ ਤੱਕ, ਜਿੰਨਾ ਤੱਕ ਬਾਬੇ ਨਾਨਕ ਦਾ ਵਿਆਹ ਬਰਾਤ ਨਹੀਂ ਜਿੱਦਾਂ ਤੱਕ ਹੁੰਦੀ ਤਾਂ ਉਹਨਾਂ ਤੱਕ ਜਾਣਾ ਅਸੀਂ। ਸਾਰੀ ਤੁਹਾਨੂੰ ਮੇਲੇ ਦੀ ਅਪਡੇਟ ਵੀ ਮਿਲੇਗੀ ਤੇ ਸਾਰੀ ਸੰਗਤ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਹੁਣ ਚਾਲਾ ਪੈਣ ਲੱਗਾ ਵਾ ਗੁਰਦੁਆਰਾ ਕੰਧ ਸਾਹਿਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਗੇ ਆਓ।
ਸੋ ਗੁਰਦੁਆਰਾ ਕੰਧ ਸਾਹਿਬ ਜਾਣ ਨੂੰ ਰਸਤਾ ਸਾਡੇ ਪਿੰਡੋਂ ਨਿਕਲਦਾ ਸਾਰ ਹੀ ਸਿੱਧਾ ਹੀ ਹੈ, ਕੋਈ ਮੋੜ ਨਹੀਂ ਮੁੜਨਾ, ਬਸ ਸਿੱਧਾ ਹੀ ਜਾਈ ਜਾਣਾ, ਜਾਈ ਜਾਣਾ, ਜਾਈ ਜਾਣਾ।
ਇੱਕ ਕਿਲੋਮੀਟਰ ਦਾ ਫਰਕ ਬਸ, ਇੱਥੋਂ
ਇੱਕ ਕਿਲੋਮੀਟਰ ਦਾ ਫਰਕ ਆਪਾਂ ਤੁਰ ਕੇ ਚੱਲ ਜੀਦਾ, ਇੰਨਾ ਕੁ ਆਪਾਂ ਹੈਗੇ ਆ। ਤੇ ਤੁਹਾਨੂੰ ਵਿਖਾਉਂਦੇ ਹਾਂ ਹੁਣ ਜਾ ਕੇ ਉੱਥੇ ਕੀ ਕੀ ਹੁੰਦਾ ਹੈ ਤੇ ਕਿੰਨੀ ਕੁ ਸਜਾਵਟ ਹੋਈ ਦੀ ਹੈ ਤੇ ਕਿੰਨੀਆਂ ਰੌਣਕਾਂ ਲੱਗੀਆਂ ਨੇ।
ਇੰਨੇ ਹੀ ਬਾਬੇ ਦਾ ਨਾਮ ਆ।
ਸਾਡੇ ਨਾਲ ਜੁੜੇ ਰਹੋ, ਧੰਨਵਾਦ ਤੁਹਾਡਾ।
ਉੱਥੇ ਮੈਂ ਬਹਿ ਨਾ ਏਸੀ ਵਾਲੇ ਕਮਰੇ 'ਚ, ਤੇ ਤੁਸੀਂ ਮਗਰਲੀ ਸਾਈਡ ਬਹਿ ਜਾਓ ਜਿੱਥੇ ਕੰਧ ਨਹੀਂ ਠੰਡੀ ਹੁੰਦੀ, ਉਹਦੇ ਲਾਗੇ ਬਹਿ ਜਾਓ ਤੁਸੀਂ।
ਆਪਾਂ ਪਹੁੰਚ ਗਏ ਜੀ ਦਰਵਾਜ਼ੇ, ਇਹ ਸਾਡੇ ਦਰਵਾਜ਼ੇ ਵਾਲਾ ਚੌਂਕ ਹੈ ਤੇ ਇਸ ਤੋਂ ਵੀ ਸਿੱਧਾ ਹੀ ਜਾਣਾ ਵਾ, ਓਕੇ ਪਾਸੇ ਨੂੰ ਨਹੀਂ ਮੁੜਨਾ, ਸਿੱਧਾ ਸਿੱਧਾ ਜਾ ਕੇ ਅੱਗੇ ਆਣਾ ਬਾਬੇ ਨਾਨਕ ਦਾ ਡੇਰਾ।
ਹਾਂਜੀ। ਇੱਥੋਂ ਲੋਕਾਂ ਨੂੰ ਬੜਾ ਭੁਲੇਖਾ ਪੈਂਦਾ ਕਹਿਣ ਜਾਣਾ ਹੁੰਦਾ ਵਾ ਕੰਧ ਸਾਹਿਬ।
ਕੰਧ ਸਾਹਿਬ ਚੱਲੇ ਹਾਂ ਜੀ। ਹੁਣ ਠੀਕ ਹੈ, ਬੋਲ ਕਿੱਥੇ ਗਿਆ ਜੀ?
ਇਹ ਬਰਾਦਰੀ ਬਰਾਦਰੀ ਹੈ ਨਾ, ਬਰਾਦਰੀ ਹੋ ਜਾਂਦੀ। ਕਾਲਾ ਤੂੰ
ਅਸੀਂ ਪਹੁੰਚ ਗਏ ਜੀ ਗੁਰਦੁਆਰਾ ਕੰਧ ਸਾਹਿਬ ਦੇ ਬਿਲਕੁਲ ਨੇੜੇ। ਤੁਹਾਨੂੰ ਦਿਖਾਉਂਦੇ ਹਾਂ ਅੱਗੇ ਆਣ ਲੱਗਾ ਉਹਨਾਂ ਦਾ ਮੋਰ, ਤੇ ਸਾਡੇ ਨਾਲ ਜੁੜੇ ਰਹੋ ਜੀ। ਸੋ ਦੇਖੋ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰਾ ਕੰਧ ਸਾਹਿਬ ਦੇ।
ਕਹਿਣ ਦੇ ਡੇਅਰੀ ਬੜੀ ਮਸ਼ਹੂਰ ਆ, ਕਹਿ ਕਹਿੰਦਾ ਡੇਅਰੀ ਬੜੀ ਮਸ਼ਹੂਰ।
ਆ ਇਹਨਾਂ ਦੀ ਡੇਅਰੀ ਬਹੁਤ ਜ਼ਿਆਦਾ ਮਸ਼ਹੂਰ ਜੇ। ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਕੰਧ ਸਾਹਿਬ ਵਿਖੇ, ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਜਾ ਕੇ।
ਆਂਟੀ ਸੋਟਾ ਲੈਂਦਾ ਵਾ, ਫੇਰ ਚੁੱਕ ਕੇ ਲੈ ਗਿਆ ਕੋਈ।
ਯਾਰ।
ਬੀਬੀ ਜਾਂਦੀ ਸੀ ਕੀ ਦੇਣ ਨੇ, ਪਤਾ ਨਹੀਂ ਕਿੱਥੇ ਚਲੀ ਗਈ।
ਹੁਣ ਆਪਾਂ ਲਵਾਂਗੇ ਕੜਾਹ ਪ੍ਰਸ਼ਾਦ ਦੀ ਦੇਗ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਸੋ ਦੇਖੋ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਕੰਧ ਸਾਹਿਬ ਵਿਖੇ ਤੇ ਵੇਖੋ ਜੀ ਤਿਆਰੀਆਂ ਬਹੁਤ ਧੂਮਧਾਮ ਨਾਲ ਚੱਲ ਰਹੀਆਂ ਨੇ ਤੇ ਤੁਹਾਨੂੰ ਵਿਖਾਉਂਦੇ ਰਵਾਂਗੇ ਨਾਲ ਨਾਲ, ਤੁਸੀਂ ਦਰਸ਼ਨ ਕਰੋ ਹੁਣ ਤੱਕ। ਆਹ ਸਾਡੀ ਸਾਰੀ ਟੀਮ ਜੇ, ਆਹ ਇਕੱਲਾ ਹੀ ਬੈਠਾ ਇੱਧਰ। ਇੱਧਰ ਨਾ ਤੋੜ ਸਿਰਿਆ ਸਾਰਾ, ਇੱਥੇ ਲੰਗਰ ਹਾਲ ਹੁੰਦਾ ਸੀ, ਇੱਥੇ ਬਹੁਤ ਵਧੀਆ ਹੁੰਦਾ ਸੀ, ਪਰ ਇਹਨਾਂ ਨੇ ਕੁਛ ਸੋਚਿਆ ਤਾਂ ਹੀ ਤੋਰਿਆ ਵਾ। ਹੁਣ ਇੱਥੇ ਕੋਈ ਵਧੀਆ ਚੀਜ਼ ਬਣਾਉਣਗੇ, ਥੋੜ੍ਹੇ ਟਾਈਮ ਤੱਕ ਇਹ ਬਣ ਹੀ ਜਾਊਗਾ ਸਾਰਾ। ਉਹ ਕਰੋ ਦਰਸ਼ਨ ਗੁਰਦੁਆਰਾ ਕੰਧ ਸਾਹਿਬ ਜੀ ਦੇ। ਸਾਡੇ ਬਟਾਲੇ ਦਾ ਸਭ ਤੋਂ ਫੇਮਸ ਗੁਰਦੁਆਰਾ ਇਹੀ ਹੈ। ਬਟਾਲੇ ਦਾ ਕੀ ਮੇਰੇ ਹਿਸਾਬ ਨਾਲ ਲਾਗੇ ਚਾਗੇ ਸ਼ਹਿਰਾਂ ਵਿੱਚ ਵੀ ਜ਼ਿਆਦਾ ਫੇਮਸ ਇਹੋ ਹੀ ਆ ਸਾਡੇ ਹਿਸਾਬ ਨਾਲ, ਕਿਉਂਕਿ ਇੱਥੇ ਬਾਬਾ ਨਾਨਕ ਜੀ ਦਾ ਵਿਆਹ ਹੋਇਆ ਸੀ। ਸੋ ਅਸੀਂ ਚੱਲੇ ਹਾਂ ਸਾਰੇ ਜਣਿਆਂ ਨੂੰ ਚਾਹ ਪੀਣ, ਭੁੱਖ ਬੜੀ ਲੱਗੀ ਸਾਰਿਆਂ ਨੂੰ। ਸੋ ਤੁਹਾਡੇ ਨਾਲ ਨਾਲ ਜੁੜੇ ਰਹੋ, ਤੁਹਾਨੂੰ ਸਾਡੀ ਟੀਮ ਜਾਂਦੀ ਅੱਗੇ ਅੱਗੇ। ਇੱਥੇ ਲੱਗਾ ਹੈ ਜੀ ਲੰਗਰ, ਸੋ ਤੁਹਾਨੂੰ ਦਿਖਾਉਂਦੇ ਹਾਂ, ਨਾਲ ਨਾਲ ਰਿਓ ਬਸ। ਆਪਾਂ ਆ ਗਏ ਜੀ ਲੰਗਰ ਛਕ ਕੇ। ਸੋ ਹੁਣ ਆਪਾਂ ਚੱਲੇ ਹਾਂ ਜੀ ਡੇਰਾ ਸਾਹਿਬ, ਉਹ ਵੀ ਇਹਨਾਂ ਬਿਲਕੁਲ ਨੇੜੇ ਹੀ ਆ। ਅਸਲ ਵੈਸੇ ਇਤਿਹਾਸ ਉੱਥੋਂ ਦਾ ਹੀ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ ਜੀ ਹੁਣ ਡੇਰਾ ਸਾਹਿਬ ਜਾ ਕੇ। ਆਹ ਸਾਹਿਬ ਜੀ ਦੇ ਦਰਸ਼ਨ ਕਰੋ, ਦਿਨ ਚੜ੍ਹ ਰਿਹਾ ਮਾੜਾ ਮਾੜਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਰੌਣਕ ਤੇ ਅੱਜ ਘੱਟ ਹੀ ਲੱਗੀ ਸੀ, ਬਾਬਾ ਦੱਸੇਗਾ ਕਿਉਂ ਨੀ ਲੱਗੀ ਹੈਗੀ। ਦੱਸ ਬਾਬਾ।
ਓ ਇਹ ਯਾਰ ਮੇਲਾ ਜਿਹੜਾ ਨਾ ਇਹ ਹੈਗਾ ਤੀਹ ਤਰੀਕ ਨੂੰ, ਅਜੇ ਤਿਆਰੀ ਤਿਊਰੀ ਹੋਣ ਦੀ ਹੈ।
ਹੂੰ
ਬਾਕੀ ਜਿੱਥੇ ਤੁਹਾਨੂੰ ਵਿਖਾਇਆ ਲੰਗਰ ਚੱਲ ਰਿਹਾ ਚਾਹ ਪਕੌੜੇ ਦਾ, ਬਹੁਤ ਉਪਰਾਲਾ ਉਹਨਾਂ ਵੀਰਾਂ ਦਾ, ਹਰ ਸਾਲ ਦੀ ਤਰ੍ਹਾਂ ਲਾਉਂਦੇ ਨੇ, ਐਤਕਾਂ ਵੀ ਪਹੁੰਚੇ ਨੇ।
ਸੋ ਆਹ ਅੱਗੇ ਆ ਗਿਆ ਡੇਰਾ ਸਾਹਿਬ। ਇਹ ਵੀ ਅੱਗੋਂ ਕੰਧ ਸਾਹਿਬ ਤੋਂ ਨਿਕਲਦਾ, ਫਿਰ ਬਾਹਰ ਨਿਕਲ ਕੇ ਉੱਥੋਂ ਸਿੱਧਾ ਜਾਂਦਾ, ਫਿਰ ਉੱਤੇ ਜਾ ਕੇ ਫਿਰ ਡੇਰਾ ਸਾਹਿਬ ਆਉਂਦਾ ਜੀ। ਦੇਖੋ ਜੀ, ਇਹਦੇ ਵੀ ਅੰਦਰ ਦਰਸ਼ਨ ਕਰਾਉਂਦੇ ਤੁਹਾਨੂੰ। ਇਹਦੀ ਵੀ ਤਿਆਰੀ ਤੁਰੀ ਬਹੁਤ ਘੈਂਟ ਹੋਈ ਆ ਨਾ ਟਿੰਗੂ ਸ਼ਾਹ। ਸੋ ਸਾਡੇ ਨਾਲ ਜੁੜੇ ਰਹੋ, ਬਹੁਤ ਬਹੁਤ ਧੰਨਵਾਦ ਤੁਹਾਡੇ ਤੱਕ ਕਰਾਉਣ ਦਾ। ਇਹ ਆ ਜੀ ਡੇਰਾ ਸਾਹਿਬ ਦਾ ਗੁਰਦੁਆਰਾ, ਇਹ ਵੀ ਬਹੁਤ ਸੋਹਣਾ, ਇੱਥੇ ਵੀ ਬਹੁਤ ਰੌਣਕਾਂ ਲੱਗਦੀਆਂ ਨੇ ਜੀ। ਅਸਲ ਵਿਆਹ ਵੈਸੇ ਕਹਿੰਦੇ ਬਾਬੇ ਨਾਨਕ ਜੀ ਦਾ ਇੱਥੇ ਹੀ ਹੋਇਆ ਸੀ। ਕਰੋ ਦਰਸ਼ਨ ਜੀ।
ਇਤਿਹਾਸਿਕ ਥੜਾ ਸਾਹਿਬ। ਪਹੁੰਚ ਗਏ ਡੇਰਾ ਸਾਹਿਬ ਦੇ ਉੱਪਰਲੇ ਕੋਠੇ ਤੇ ਜਿਹੜਾ ਗੁਰਦੁਆਰਾ ਵਾ। ਦੇਖੋ ਡੈਕੋਰੇਸ਼ਨ ਕਿੰਨੀ ਸੋਹਣੀ ਕੀਤੀ ਹੋਈ ਆ, ਗੁਰਦੁਆਰਾ ਬਹੁਤ ਸੋਹਣਾ ਵਾ। ਸੋ ਅੰਦਰ ਮੱਥਾ ਟੇਕ ਕੇ ਤੁਹਾਨੂੰ ਦਿਖਾਉਂਦੇ ਆ ਜੀ ਅੰਦਰ ਦਾ ਵਿਊ, ਸਾਡੇ ਨਾਲ ਜੁੜੇ ਰਹੋ ਜੀ।
ਜਨ ਨਾਨਕ ਲੇਖਾ।
ਆਹ ਮੁੰਡੇ ਨੇ ਬੜੀ ਅੱਤ ਚੁੱਕੀ ਦੀ ਆ ਬਾਬਾ, ਠਾ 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 ਕਰੀ ਜਾਂਦਾ ਮੁੰਡਾ। ਗੁਰਦੁਆਰਾ ਦਾ ਵਿਊ ਚੈੱਕ ਕਰੋ, ਕਿੱਡੀ ਸੋਹਣੀ ਸਜਾਵਟ ਕੀਤੀ ਹੋਈ ਹੈ। ਆਪਾਂ ਪਹੁੰਚ ਗਏ ਜੀ ਜੋੜਾ ਘਰ। ਹੁਣ ਇੱਥੋਂ ਆਪਣੇ ਆਪਣੇ ਜੋੜੇ ਲੈ ਕੇ ਆਪਾਂ ਪਾਉਣਗੇ ਘਰਾਂ ਨੂੰ ਚਾਲੇ। ਸੋ ਸਾਡਾ ਵਲੋਗ ਵਧੀਆ ਲੱਗਿਆ, ਸਪੋਰਟ ਕਰੋ ਜੀ ਸਾਡੀ, ਸਾਨੂੰ ਤੁਹਾਡਾ ਸਾਥ ਚਾਹੀਦਾ ਆ ਤੇ ਇੱਦਾਂ ਹੀ ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਘਰ ਜਾਂਦੇ ਜੀ ਵਿਖਾ ਦਿੰਦੇ ਕਲਿੱਪਾਂ ਦੋ ਚਾਰ ਕੀ ਕੀ ਹੋਊਗਾ, ਬਾਕੀ ਓਕੇ ਆ ਜੀ। ਸੋ ਆਪਾਂ ਸਾਰਿਆਂ ਨੂੰ ਪਾ ਕੇ ਘਰ ਨੂੰ ਚਾਲੇ। ਤੇ ਜੇ ਸਾਡਾ ਵਲੋਗ ਵਧੀਆ ਲੱਗਿਆ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ। ਬਾਕੀ ਤੁਹਾਡੇ ਤੁਸੀਂ ਸਾਡੇ ਨਾਲ ਹੀ ਹੋ, ਸਾਨੂੰ ਪਤਾ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।